ਲਓ ਜੀ, ਆਪਾਂ ਅੱਜ ਬਣਾ ਰਹੇ ਹੈਗੇ ਆਂ ਸਾਗ, ਹੈ ਨਾ? ਪਹਿਲੀ ਸਿਆਲਾਂ ਦੀ ਆ ਗਈ ਸੌਗਾਤ ਹੈ ਸਾਗ। ਹੁਣ ਬਸ 10 ਦਿਨਾਂ ਬਾਅਦ, 5 ਦਿਨਾਂ ਬਾਅਦ ਕੀ ਚੱਲਿਆ ਕਰਨਾ ਵਾ? ਸਾਗ, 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 ਸਾਗ। ਤੇ ਹੋਰ ਨਿਰਾ ਖਾਓ ਬਸ।
ਲਾਓ ਤੜਕਾ।
ਤੜਕਾ ਲਾਓ, ਖਾਈ ਚੱਲੋ ਬਸ, ਖਾਈ ਚੱਲੋ। ਬਸ ਹੁਣ ਇਹੀ ਚੱਲਿਆ ਕਰਨਾ ਹੈਗਾ। ਕੀ ਕਰੀ ਜਾਂਦਾ ਨੂਰ ਓਏ?
ਸਬਜ਼ੀ ਵਿੱਚ ਡਾਲੀ ਜਾਂਦਾ।
ਕੀ?
ਸਬਜ਼ੀ ਵਿੱਚ ਡਾਲੀ ਜਾਂਦਾ।
ਕੀ ਕਰੀ ਜਾਂਦੀ ਐ?
ਸਬਜ਼ੀ ਡਾਲੀ ਜਾਂਦਾ ਵਿੱਚ ਟੋਕਰੀ ਦੇ। ਕਿ ਲਸਣ ਛਿੱਲੀ ਜਾਣਾ।
ਲਸਣ ਛਿੱਲੀ ਜਾਂਦਾ।
ਅੱਛਾ, ਕੰਮ ਕਰੀ ਜਾਂਦੇ ਆ ਤੁਸੀਂ ਦੋਵੇਂ। ਮੇਰੇ ਖਿਆਲ 2-3 ਘੰਟੇ ਸਾਗ ਨਹੀਂ ਬਣਦਾ।
ਤੇ ਉਹ ਸਾਗ ਕੀ ਹੋਇਆ ਜਿਹੜਾ ਹੈ?
ਨੂਰ, ਕਿੰਨਾ ਟਾਈਮ ਸਾਗ ਨਹੀਂ ਬਣਦਾ?
ਟਾਈਮ ਨਾ ਖਾਧਾ।
ਪਾਪਾ, ਵੇਖੋ।
ਹਾਂ, ਵਾਓ।
ਸਾਰਾ ਛਿੱਲ ਤਾ।
ਦੀ ਨਾ ਰਿਸ਼ਤੇਦਾਰੀ ਚ ਸੀਗਾ ਵਿਆਹ, ਹਨਾ ਨੂਰ? ਤੇ ਤੇਰੀ ਮੰਮੀ ਨੂੰ ਵਿਆਹ ਤੇ
ਨਹੀਂ ਬੁਲਾਇਆ।
ਤੇਰੀ ਮਾਂ ਨੂੰ ਵਿਆਹ ਤੇ ਨਹੀਂ ਬੁਲਾਇਆ। ਇਹ ਤਾਂ ਪੂਰੀ ਤਿਆਰੀ ਮੇਰਾ, ਇਹਦਾ ਸਕੇ ਮਾਮੇ ਦੇ ਮੁੰਡੇ ਦਾ ਵਿਆਹ ਇਹਦੇ ਸਕੇ ਮਾਮੇ ਦੇ। ਤੇ ਇਹ ਬਈ ਬੜੀ ਰਾਂਦ ਰੂੰਦ ਪਾਇਆ ਕਰ, ਮੈਂ ਤਾਂ ਲਹਿੰਗਾ ਸਵਾਉਣਾ, ਆਹ ਸਵਾ। ਨੂਰ, ਵਿਆਹ ਤੇ ਕੀ ਕੀਤਾ ਇਹਨੂੰ? ਪਹਿਲਾਂ ਦੱਸੀਂ ਵਿਆਹ ਤੇ ਨੂਰ। ਪਹਿਲਾਂ, ਆ ਵਾਹ। ਵਿਆਹ ਤੇ ਕੀ ਕੀਤਾ ਮੰਮਾ ਨੂੰ?
ਨਹੀਂ ਬੁਲਾਇਆ।
ਲਹਿੰਗਾ ਕਹਿ ਤੇਰੀ ਨਹਾਤੀ ਧੋਤੀ ਰਹਿ ਗਈ।
ਤੇ ਤੇਰਾ ਵੀ ਤਾਂ ਲਹਿੰਗਾ ਰਹਿ ਗਿਆ ਮੇਰੇ ਨਾਲ, ਮੈਨੂੰ।
ਨਹੀਂ, ਤੂੰ ਤਾਂ ਕਹਿੰਦੀ ਸੀ ਮੇਰਾ ਮਾਮਾ ਮੇਰੇ ਤੋਂ ਪੁੱਛੇ ਬਗੈਰ ਰਿਸ਼ਤਾ ਹੀ ਨਹੀਂ, ਦਿਨ ਹੀ ਨਹੀਂ ਪੱਕਾ ਕਰ। ਤੂੰ ਨਹੀਂ ਕਹਿੰਦੀ ਤਾਂ ਹੁੰਦੀ ਸੀ ਕਿ ਸੱਚੀ ਤੇ ਢੂਈ ਨਹੀਂ ਮਾਰੀ ਯਾਰ ਤੁਹਾਡੀ।
ਮੈਂ ਕੋਈ ਨਹੀਂ ਕਹਿੰਦੀ ਸੀ। ਜਮਾਂ ਨਹੀਂ ਮਾਰੀ ਬਸ।
ਸਕਾ ਮਾਮਾ ਸੀ ਨਾ ਤੇਰਾ?
ਆਹੋ।
ਸਕਾ ਮਾਮਾ ਇਹਦਾ, ਸਕਾ ਮਾਮਾ ਇਹਦਾ, ਇਹਦੀ ਵਿਆਹ ਚ ਢੂਈ ਨਹੀਂ ਮਾਰੀ। ਵੇਖ ਬਈ।
ਢੂਈ ਕੀ ਹੁੰਦੀ, ਢੂਈ ਕੀ ਹੁੰਦੀ? ਗੰਦਿਆ।
ਨੂਰ ਦੱਸੀਂ, ਨੂਰ।
ਨਹੀਂ ਬੁਲਾਇਆ।
ਨਹੀਂ ਬੁਲਾਇਆ।
ਚਲ ਦੇਖਦੇ ਆਂ, ਸਾਗ ਤਿਆਰ ਹੁੰਦਾ ਹੈਗਾ, ਹੋਈ ਜਾਂਦਾ। ਤੇ ਉਦੋਂ ਮੁੜ ਕੇ ਖਾਂਦੇ ਆਂ ਸਾਗ। ਤੇ ਅੱਜ ਦਾ ਸਾਡਾ ਥੋੜ੍ਹਾ ਜਿਹਾ ਕਲਿੱਪ ਸੀਗਾ, ਠੀਕ ਆ। ਤੇ ਨੂਰ ਕਰੀਂ ਲਾਈਕ ਕਰੋ, ਸ਼ੇਅਰ ਕਰੋ।
ਲਾਈਕ ਕਰੋ, ਸ਼ੇਅਰ ਕਰੋ।
ਤੇ ਕੱਲ੍ਹ ਤੋਂ ਆਪਾਂ ਡੇਲੀ ਵਲੌਗ ਪਾਇਆ ਕਰਾਂਗੇ, ਛੋਟੀ ਛੋਟੀ ਕਲਿੱਪ ਲਾ ਕੇ, ਹਨਾ। ਹਜੇ ਆਪਾਂ ਨੂੰ ਹਿਸਾਬ ਕਿਤਾਬ ਜਿਹਾ ਨਹੀਂ ਆ ਰਿਹਾ ਹੈਗਾ, ਤੇ ਫਿਰ ਦੇਖਾਂਗੇ ਕੀ ਬਣਦਾ ਹੈਗਾ। ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ। Bye bye.